ਆਮ ਤੌਰ ਤੇ ਕਲੀਆਂ ਦਾ ਬਾਦਸ਼ਾਹ ਭਾਵੇਂ ਕੁਲਦੀਪ ਮਾਣਕ ਨੂੰ ਕਿਹਾ ਜਾਂਦਾ, ਪਰ ਮੈਨੂੰ ਲੱਗਦਾ ਕਲੀਆਂ ਤੁਸੀਂ ਵੀ ਬਹੁਤ ਜ਼ਿਆਦਾ ਗਾਈਆਂ ਨੇ ਦੇਵ ਤਰੀਕੇ ਵਾਲੇ ਦੀਆਂ ਲਿਖੀਆਂ ਹੋਈਆਂ।
ਹਾਂਜੀ।
ਕੁਝ ਕੋਈ ਉਹਨਾਂ ਦੇ ਵਿੱਚੋਂ ਜੇ ਜ਼ਿਹਨ ਚ ਆਉਂਦੀ ਹੋਵੇ, ਗੁਣਗੁਣਾ ਕੇ ਕੋਈ ਸੁਣਾ ਦਿਓ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੋਵੇ।
ਕਿਉਂ ਨਹੀਂ ਜੀ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇ ਸੱਸੀ ਦੀ ਲੈ ਗਏ, ਦੋ ਊਠਾਂ ਵਾਲੇ ਨੀ ਲੁੱਟ ਕੇ ਸੇ ਸੱਸੀ ਦੀ ਲੈ ਗਏ। ਮੈਂ ਕਦੇ ਨਾ ਸੌਂਦੀ ਨੀ, ਹੋ ਮੈਂ ਕਦੇ ਨਾ ਸੌਂਦੀ ਨੀ, ਜੇ ਸੀ ਸੌਂ ਜਾਣਾ ਤਕਦੀਰੇ। ਵੰਗਾਂ ਟੁੱਟੀਆਂ ਵੀਣੀ ਤੋਂ ਟੁੱਟੇ ਸ਼ਗਨਾਂ ਦੇ ਕਲੀਰੇ। ਚਾ ਉਮਰ ਕੁਆਰੀ ਦੇ ਹੋਣੀਏ ਵਿੱਚ ਦਿਲਾਂ ਦੇ ਰਹਿ ਗਏ। ਦੋ ਊਠਾਂ ਵਾਲੇ ਨੀ ਲੁੱਟ ਕੇ ਸੇ ਸੱਸੀ ਦੀ ਲੈ ਗਏ।